ਇਕ ਕੌਡੀ ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹ ਮੱਖ ਮੰਤਰੀ ਹੋਵੇ ਚਾਹ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸਮਨ ਜਾਰੀ ਹੁੰਦੇ ਆ ਮੈਨੂੰ ਹੋਏ ਕਿੰਨੀ ਵਾਰੀ ਮੈਂ ਤਾਂ 7 ਵਾਰੀ ਚੋ 6 ਵਾਰੀ ਪੇਸ਼ ਹੋ ਗਿਆ ਕੇਜਰੀਆਲ ਸਾਹਿਬ ਨੂੰ ਵੀ ਲਿੱਕਰ ਕੋਟਾਲੇ 'ਚ ਸ਼ਰਾਬ ਕੋਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਕੋਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਮਨ ਜਾਰੀ ਹੋ ਰਿਹਾ ਅੱਜ ਚੌਥਾ ਸਮਨ ਸੀ ਅਜ 18 ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਏ ਆ ਪੰਜਾਬ ਦੇ ਖਰਚੇ 'ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਅਰਡ ਕਹਿੰਦੇ ਉਹਨੂੰ اٹੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਨਾ ਕਿ ਇਹ ਜਹਿਜਾ ਇਹ ਆ ਇਹ ਆਰ ਦੇ ਅਬੋਵ ਦ ਲਾ ਕੀ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜੇ ਇਸ ਦਿਨ ਤਰੀਕ ਹੁੰਦੀ ਆ ਉਹ ਲੋ ਬੀਚਾਂ ਦੀ ਸ਼ਹਿਰ ਤੇ ਚਲੇ ਗਏ ਪਹਿਲਾ ਵਿਪਾਸ਼ਨਾ ਸੀ ਤੇ ਵਿਪਾਸ਼ਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਦਰਸ਼ਕੀ ਦੂਜੇ ਸਟੇਟ ਚ ਜਾਵਾਂਗੇ ਬੀਜੇਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜ ਨਾ ਲੈਣ ਤੇ ਪੰਜਾਬ ਚ ਆਵੀ ਔਰ ਵਿਪਾਸ਼ਨਾ ਉਹਨਾਂ ਨੇ ਤਾਂ ਘੱਟ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸ਼ਨਾ ਵੱਧ ਕਰ ਲਈ ਮਗਰ ਚਲੋ ਬੀ ਅਜਿਹਾ ਮੇ ਬੀ ਅੱਜ ਹਾਲਾਤ ਕੀ ਕਿ ਪੰਜਾਬ ਦੇ ਖਰਚੇ ਤੇ ਹਜ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ ਚ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ ਚ ਪਹਿਲੀ ਵਾਰ ਨਹੀਂ ਹੋਇਆ ਜੇ ਕਿਸੇ ਮੁੱਖ ਮੰਤਰੀ ਦੇ ਜਹਾਜ਼ ਵਰਤਣਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕ ਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60-66 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ ਡੀਏ ਤਾਂ ਦਿੰਦੇ ਨਹੀਂ ਮਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਉਂ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ ਮੁੱਦੇ ਬੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਹ ਫੜਾਂਗੇ ਉਹ ਤੁਸੀਂ ਨਹੀਂ ਫੜਦੇ ਕਿਸਾਨੀ ਨੂੰ ਲਾਈਵੰਦ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਫੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣਾ ਨਹੀਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਜਹਾਜ਼ ਪੰਜਾਬ ਦਾ ਹੋਵੇ اٹੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੋਕੂ ਚੱਕਰ ਹੋ ਜਾਣੇ ਹੋ ਇਹ ਕਾਨੂੰਨ ਸਭ ਲਈ ਇੱਕ ਹੈ ਕਬਰਾਹੋ ਨਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار-बार ਕਹਿਣਾ ਇਹ ਵਿਨ ਡਿਕਟਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ਟੱਕੇਛਾਈ ਵਿਨ ਡੈਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਾ ਰਹੀ ਇਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਜੀ ਦੇਸ਼ ਦੁਨੀਆ ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਪੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ਸੇ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸਮਝਣ ਜਾ ਰਹੀ ਹੁੰਦੇ ਆ ਮੈਨੂੰ ਹੋਏ ਕਿੰਨੀ ਵਾਰੀ ਮੈਂ ਤਾਂ 7 ਵਾਰੀ ਤੇ ਉਹ 6 ਵਾਰੀ ਪੇਸ਼ ਹੋ ਗਿਆ ਕੇਜਰੀਵਾਲ ਸਾਹਿਬ ਨੂੰ ਵੀ ਲਿੱਕਰ ਘਟਾਲੇ 'ਚ ਸ਼ਰਾਬ ਘਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਘਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਬੰਨ جاری ਹੋ ਰਿਹਾ ਅੱਜ ਚੌਥਾ ਸਬੰਨ ਸੀ ਅਜੇ 18 ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਾਹਨਾ ਕਦੇ ਵਪਾਸਨਾ ਦਾ ਬਾਹਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਇਆ ਪੰਜਾਬ ਦੇ ਖਰਚੇ ਤੇ ਸਾਡਾ ਆਪਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਵਰਟ ਕਹਿੰਦੇ ਉਹਨੂੰ اٹੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਹਿਜਾ ਇਹ ਆ ਇਹ ਆਰ ਦੇ ਅਬੋਵ ਦਾ ਲਾਅ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜਿਦਿਸਤਨ ਤਰੀਕ ਹੁੰਦੀ ਆ ਹੁਣ ਉਹ ਵਿਚਾਂ ਦੀ ਸ਼ਹਿਰ ਤੇ ਚਲੇ ਗਏ ਪਹਿਲਾ ਵਿਪਾਸ਼ਨਾ ਸੀ ਤੇ ਵਿਪਾਸ਼ਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ ਚ ਜਾਵਾਂਗੇ ਭਾਜਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜਨਾ ਲੈਣ ਤੇ ਪੰਜਾਬ 'ਚ ਆ ਗਏ ਔਰ ਵਿਪਾਸ਼ਨਾ ਉਹਨਾਂ ਨੇ ਤਾਂ ਹੱਥ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸ਼ਨਾ ਵੱਧ ਕਰ ਨਗਰ ਚਲੋ ਈ ਐਜ਼ ਇਟ ਮੇ ਬੀ ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਖਰਚੇ ਤੇ ਹਜੇ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਮਿਲ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ਼ 'ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ 'ਚ ਪਹਿਲੀ ਵਾਰੀ ਨਹੀਂ ਹੋਇਆ ਜੇ ਕਿਸੇ ਮੁੱਖ ਮੰਤਰੀ ਨੇ ਜਹਾਜ਼ ਵਰਤਣਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60 65000 ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ ਟੀਏ ਡੀਏ ਤਾਂ ਦਿੰਦੇ ਨਹੀਂ ਮਲਾਜ਼ਮ ਨੂੰ ਕੱਚੀਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਉਂ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਿਹਾ ਮੁੱਦੇ ਬੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਹ ਫੜਾਂਗੇ ਉਹ ਤੁਸੀਂ ਨਹੀਂ ਫੜਦੇ ਕਿਸਾਨੀ ਨੂੰ ਲਾਈਵਾਂ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾਂ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਪੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣਾ ਨਹੀਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਜਹਾਜ ਪੰਜਾਬ ਦਾ ਹੋਵੇ ਅਟੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੱਖੂ ਚੱਕਰ ਹੋ ਜਾਂਨੇ ਹੋ ਇੱਕ ਕਾਨੂੰਨ ਸਭ ਲਈ ਇੱਕ ਹੈ ਕਬਰਾ ਹੋਣਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار بار ਕਹਿਣਾ ਇਹ ਵਿੰਡिक्टਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ਧੱਕੇਸ਼ਾਹੀ ਵਿੰਡੈਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਾ ਰਹੀ ਹੈ ਇਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ